ਨੇ ਬੜੀ ਕਮਾਲ ਦੀ ਗੱਲ ਕਹੀ ਹੈ ਕਿ ਇਸ ਦੁਨੀਆ ਵਿੱਚ ਸਭ ਤੋਂ ਭਾਰੀ ਚੀਜ਼ ਸਵਾਰਥ ਹੈ। ਜਿਵੇਂ ਹੀ ਇਹ ਦੂਰ ਹੁੰਦਾ ਹੈ, ਕੋਈ ਵੀ ਰਿਸ਼ਤਾ ਤੁਰੰਤ ਹਲਕਾ ਹੋ ਜਾਂਦਾ ਹੈ। ਨਮਸਕਾਰ ਦੋਸਤੋ, sachidaulat YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਮੈਂ ਤੁਹਾਨੂੰ ਇੱਕ ਬਹੁਤ ਛੋਟੀ ਜਿਹੀ ਕਹਾਣੀ ਸੁਣਾਵਾਂਗੀ, ਇੱਕ ਮੱਠ ਵਿੱਚ ਰਹਿਣ ਵਾਲੇ ਇੱਕ ਸਾਧੂ ਬਾਰੇ, ਜੋ ਹੁਣੇ-ਹੁਣੇ ਇੱਕ ਸਾਧੂ ਬਣਿਆ ਸੀ। ਇੱਕ ਛੋਟਾ ਮੁੰਡਾ ਜਿਸ ਦਾ ਬਚਪਨ ਬਹੁਤ ਖਾਸ ਨਹੀਂ ਸੀ, ਉਸ ਦੇ ਬਚਪਨ ਵਿੱਚ ਕੁਝ ਘਟਨਾਵਾਂ ਵਾਪਰੀਆਂ ਸਨ। ਪਰਿਵਾਰ ਵਿੱਚ ਲੜਾਈਆਂ ਹੁੰਦੀਆਂ ਸਨ। ਉਹ ਸਾਰੀਆਂ ਗੱਲਾਂ ਆਪਣੇ ਮਨ ਵਿੱਚ ਰੱਖਦਾ ਸੀ ਤੇ ਮੱਠ ਵਿੱਚ ਰਹਿੰਦੇ ਹੋਏ ਵੀ ਉਸ ਨੂੰ ਲੱਗਦਾ ਸੀ ਕਿ ਇੱਥੇ ਕੁਝ ਵੀ ਠੀਕ ਨਹੀਂ ਹੋ ਰਿਹਾ, ਇੱਥੇ ਵੀ ਅੰਦਰੂਨੀ ਰਾਜਨੀਤੀ ਹੈ। ਉਸ ਦੇ ਮਨ ਵਿੱਚ 50 ਗੱਲਾਂ ਚੱਲਦੀਆਂ ਅਤੇ ਉਹ ਹਰ ਛੋਟੀ ਜਿਹੀ ਗੱਲ ਨੂੰ ਉਸੇ ਨਿਗਾਹ ਨਾਲ ਦੇਖਦਾ ਸੀ ਕਿ ਇੱਥੇ ਸਭ ਕੁਝ ਗਲਤ ਹੈ। ਉਹ ਚੰਗੀਆਂ ਗੱਲਾਂ ਨੂੰ ਵੀ ਗਲਤ ਸਮਝਦਾ ਸੀ, ਕਿਉਂਕਿ ਉਸ ਦਾ ਅਤੀਤ ਉਸ ਦੇ ਨਾਲ ਚੱਲ ਰਿਹਾ ਸੀ। ਉਸ ਨੂੰ ਬਹੁਤ ਜ਼ਿਆਦਾ ਸੋਚਣ ਦੀ ਬਿਮਾਰੀ ਸੀ। ਇੱਕ ਦਿਨ ਉਸ ਨੂੰ ਖੁਦ ਮਹਿਸੂਸ ਹੋਇਆ ਕਿ ਇਹ ਬਹੁਤ ਜ਼ਿਆਦਾ ਹੋ ਰਿਹਾ ਹੈ। ਇਸ ਲਈ ਉਹ ਆਪਣੇ ਗੁਰੂ ਕੋਲ ਗਿਆ ਅਤੇ ਕਿਹਾ, ਗੁਰੂ ਜੀ, ਮੈਂ ਪਰੇਸ਼ਾਨ ਹਾਂ। ਮੈਂ ਅੱਜ ਇਹ ਅਹਿਸਾਸ ਕਰ ਰਿਹਾ ਹਾਂ ਕਿ ਪੁਰਾਣੀਆਂ ਗੱਲਾਂ ਮੇਰੇ ਮਨ ਤੋਂ ਨਹੀਂ ਜਾਂਦੀਆਂ। ਮੈਂ ਕੁਝ ਵੀ ਭੁੱਲ ਨਹੀਂ ਸਕਦਾ। ਮੈਨੂੰ ਕੀ ਕਰਨਾ ਚਾਹੀਦਾ ਹੈ? ਇਸ ਲਈ ਗੁਰੂ ਜੀ ਨੇ ਉਸ ਨੂੰ ਮੱਠ ਦੇ ਬਾਹਰ ਲੈ ਗਏ ਅਤੇ ਉੱਥੇ ਇੱਕ ਘਾਟੀ ਦੇ ਦੂਜੇ ਪਾਸੇ ਪਹਾੜ ਤੇ ਇੱਕ ਝੋਪੜੀ ਦਿਖਾਈ ਦੇ ਰਹੀ ਸੀ। ਉਹਨਾਂ ਨੇ ਕਿਹਾ, ਦੇਖੋ, ਸਾਹਮਣੇ ਪਹਾੜੀ ਦੀ ਚੋਟੀ ਤੇ ਇੱਕ ਝੌਂਪੜੀ ਹੈ। ਸਾਡਾ ਸਭ ਤੋਂ ਵੱਡਾ ਮਹਾਤਮਾ ਉੱਥੇ ਰਹਿੰਦਾ ਹੈ। ਉਹ ਕਈ ਸਾਲ ਪਹਿਲਾਂ ਇੱਥੋਂ ਚਲੇ ਗਏ ਸੀ। ਉਹ ਇਕੱਲੇ ਰਹਿੰਦੇ ਹਨ। ਉਹ ਉੱਥੇ ਤਪੱਸਿਆ ਕਰਦੇ ਹਨ। ਤੁਸੀਂ ਉਹਨਾਂ ਕੋਲ ਜਾਓ, ਤੁਹਾਡੇ ਸਵਾਲ ਦਾ ਜਵਾਬ ਸਿਰਫ ਉਹੀ ਦੇ ਸਕਦੇ ਹਨ। ਉਸਨੇ ਕਿਹਾ, ਜੇਕਰ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਮੈਂ ਹੁਣੇ ਆਪਣੀ ਯਾਤਰਾ ਸ਼ੁਰੂ ਕਰਨਾ ਚਾਹੁੰਦਾ ਹਾਂ, ਕਿਉਂਕਿ ਮੈਂ ਪਰੇਸ਼ਾਨ ਹਾਂ। ਉਸਨੇ ਕਿਹਾ, ਠੀਕ ਹੈ, ਜਾਓ। ਗੁਰੂ ਜੀ ਨੇ ਇਜਾਜ਼ਤ ਦਿੱਤੀ। ਉਹ ਤੁਰੰਤ ਮੱਠ ਦੇ ਬਾਹਰ ਪਹਾੜ ਤੋਂ ਹੇਠਾਂ ਉਤਰਿਆ। ਇਸ ਤੋਂ ਬਾਅਦ ਉਹ ਸਾਹਮਣੇ ਵਾਲੇ ਪਹਾੜ ਤੇ ਚੜ੍ਹ ਗਿਆ ਅਤੇ ਉਸੇ ਝੋਪੜੀ ਤੇ ਪਹੁੰਚ ਗਿਆ ਜਿੱਥੇ ਮਹਾਤਮਾ ਜੀ, ਜੋ ਕਿ ਬੁੱਢੇ ਸਨ, ਆਪਣੇ ਧਿਆਨ ਵਿੱਚ ਮਗਨ ਸਨ। ਜਦੋਂ ਉਹਨਾਂ ਦਾ ਧਿਆਨ ਖਤਮ ਹੋਇਆ ਤਾਂ ਉਸਨੇ ਮੱਥਾ ਟੇਕਿਆ ਤੇ ਕਿਹਾ ਕਿ ਗੁਰੂ ਜੀ, ਮੈਂ ਬਹੁਤ ਪਰੇਸ਼ਾਨ ਹਾਂ, ਕਿਰਪਾ ਕਰਕੇ ਮੈਨੂੰ ਠੀਕ ਕਰੋ। ਮੈਂ ਆਪਣੇ ਮਨ ਵਿੱਚ ਪੁਰਾਣੀਆਂ ਗੱਲਾਂ ਰੱਖਦਾ ਹਾਂ ਅਤੇ ਹਮੇਸ਼ਾ ਪਰੇਸ਼ਾਨ ਰਹਿੰਦਾ ਹਾਂ। ਮੇਰੇ ਬਚਪਨ ਵਿੱਚ ਕੁਝ ਘਟਨਾਵਾਂ ਵਾਪਰੀਆਂ ਸਨ ਅਤੇ ਹੁਣ ਸਾਰਾ ਦਿਨ ਮੇਰੇ ਦਿਮਾਗ ਵਿੱਚ ਇਹੀ ਗੱਲਾਂ ਚੱਲਦੀਆਂ ਰਹਿੰਦੀਆਂ ਹਨ। ਮਹਾਤਮਾ ਜੀ ਮੁਸਕਰਾਏ ਅਤੇ ਕਿਹਾ ਕਿ ਪਰੇਸ਼ਾਨ ਹੋਣ ਵਾਲੀ ਕੋਈ ਗੱਲ ਨਹੀਂ ਹੈ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ। ਇਸ ਤੋਂ ਪਹਿਲਾਂ ਉਸ ਪਿੰਡ ਵਿੱਚ, ਜੋ ਤੁਸੀਂ ਦੇਖ ਸਕਦੇ ਹੋ, ਹੇਠਾਂ ਘਾਟੀ ਵਿੱਚ ਸਾਡੇ ਕੋਲ ਇੱਕ ਚੇਲੇ ਨੇ ਸਾਨੂੰ ਖਾਣੇ ਲਈ ਸੱਦਾ ਦਿੱਤਾ ਹੈ। ਇਸ ਲਈ ਅੱਜ ਦੁਪਹਿਰ ਦਾ ਖਾਣਾ ਉੱਥੇ ਹੋਵੇਗਾ। ਤੁਸੀਂ ਵੀ ਮੇਰੇ ਨਾਲ ਆਓ, ਅਸੀਂ ਉੱਥੇ ਖਾਣਾ ਖਾਵਾਂਗੇ।
ਉਸਨੇ ਕਿਹਾ, ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ। ਜਦੋਂ ਉਹ ਤੁਰਨ ਲੱਗੇ ਤਾਂ ਮਹਾਤਮਾ ਨੇ ਕਿਹਾ ਕਿ ਪੁੱਤਰ, ਇੱਕ ਕੰਮ ਕਰੋ, ਇਸ ਪੱਥਰ ਨੂੰ ਆਪਣੇ ਮੋਢੇ ਤੇ ਲੈ ਜਾਓ। ਇਹ ਇੱਕ ਹੁਕਮ ਸੀ, ਇਸ ਲਈ ਉਸ ਨੂੰ ਮੰਨਣਾ ਪਿਆ। ਮੁੰਡੇ ਨੇ ਪੱਥਰ ਨੂੰ ਚੁੱਕਿਆ। ਮਹਾਤਮਾ ਤੇਜ਼ ਰਫ਼ਤਾਰ ਨਾਲ ਹੇਠਾਂ ਉਤਰ ਰਹੇ ਸੀ। ਕੁਝ ਮਿੰਟਾਂ ਵਿੱਚ ਹੀ ਉਹ ਪਹਾੜ ਤੋਂ ਹੇਠਾਂ ਉਤਰ ਗਏ। ਮੁੰਡੇ ਦੇ ਮੋਢੇ ਤੇ ਉਹ ਭਾਰੀ ਪੱਥਰ ਸੀ। ਥੋੜ੍ਹੀ ਦੇਰ ਬਾਅਦ ਉਸ ਨੂੰ ਮਹਿਸੂਸ ਹੋਣ ਲੱਗਾ ਕਿ ਉਸ ਨੂੰ ਇਸ ਨੂੰ ਹੇਠਾਂ ਉਤਾਰ ਦੇਣਾ ਚਾਹੀਦਾ ਹੈ, ਪਰ ਉਸਨੇ ਸੋਚਿਆ ਕਿ ਇਸ ਵਿੱਚ ਕੋਈ ਜਵਾਬ ਛੁਪਿਆ ਹੋ ਸਕਦਾ ਹੈ। ਇਸ ਲਈ ਭਾਰੀ ਦਿਲ ਨਾਲ ਉਹ ਉਸ ਦੇ ਨਾਲ ਹੇਠਾਂ ਉਤਰਨ ਦੀ ਕੋਸ਼ਿਸ਼ ਕਰਨ ਲੱਗਾ। ਉਹ ਸੰਤੁਲਨ ਬਣਾਈ ਰੱਖਣ ਵਿੱਚ ਅਸਮਰੱਥ ਸੀ, ਪਰ ਫਿਰ ਵੀ ਉਹ ਕਿਸੇ ਨਾ ਕਿਸੇ ਤਰ੍ਹਾਂ ਸੰਤੁਲਨ ਬਣਾਈ ਰੱਖ ਰਿਹਾ ਸੀ। ਕਦੇ ਪੱਥਰ ਡਿੱਗਣ ਵਾਲਾ ਸੀ, ਕਦੇ ਉਹ ਖੁਦ ਡਿੱਗਣ ਵਾਲਾ ਸੀ। ਉਹ ਪਸੀਨੇ ਨਾਲ ਭਿੱਜਿਆ ਹੋਇਆ ਸੀ। ਉਹ ਅੱਧਾ ਪਹਾੜ ਉਤਰ ਚੁੱਕਿਆ ਸੀ ਅਤੇ ਉਸ ਦੀ ਹਾਲਤ ਖਰਾਬ ਹੋ ਗਈ ਸੀ। ਉਹ ਹਾਰ ਨਹੀਂ ਮੰਨਣਾ ਚਾਹੁੰਦਾ ਸੀ। ਉਹ ਹਿੰਮਤ ਨਾਲ ਭਰਿਆ ਹੋਇਆ ਸੀ। ਉਸਨੇ ਕਿਹਾ ਕਿ ਉਹ ਹੁਕਮ ਅਨੁਸਾਰ ਉਸ ਨੂੰ ਆਪਣੇ ਨਾਲ ਲੈ ਜਾਵੇਗਾ। ਅੰਤ ਵਿੱਚ ਜਦੋਂ ਉਹ ਪਹਾੜ ਤੋਂ ਹੇਠਾਂ ਉਤਰਿਆ ਤਾਂ ਉਸਨੇ ਦੇਖਿਆ ਕਿ ਮਹਾਤਮਾ ਪਿੰਡ ਦੇ ਬਾਹਰ ਇੱਕ ਦਰਖਤ ਹੇਠਾਂ ਬੈਠੇ ਮੁਸਕਰਾ ਰਹੇ ਸੀ। ਉਸਨੇ ਕਿਹਾ, ਤੁਸੀਂ ਹੱਸ ਰਹੇ ਹੋ, ਇੱਥੇ ਹਾਲਤ ਮੇਰੀ ਖਰਾਬ ਹੋ ਗਈ ਹੈ। ਤੁਸੀਂ ਮੈਨੂੰ ਇਹ ਕੰਮ ਕਿਉਂ ਦਿੱਤਾ? ਮੈਨੂੰ ਰਾਜ ਦੱਸੋ, ਮੇਰੇ ਸਵਾਲ ਦਾ ਜਵਾਬ ਦਿਓ। ਮੈਂ ਇਹ ਸਭ ਕਿਵੇਂ ਭੁੱਲਾਂਗਾ? ਮਹਾਤਮਾ ਨੇ ਪੁੱਛਿਆ ਕਿ ਤੁਹਾਡੀ ਯਾਤਰਾ ਕਿਵੇਂ ਰਹੀ? ਉਸਨੇ ਕਿਹਾ, ਯਾਤਰਾ ਕਿੱਥੇ ਸੀ? ਜਿਵੇਂ ਹੀ ਮੈਂ ਪੱਥਰ ਨੂੰ ਚੁੱਕਣਾ ਸ਼ੁਰੂ ਕੀਤਾ, ਮੈਂ ਸੋਚ ਰਿਹਾ ਸੀ ਕਿ ਇਹਨਾਂ ਨੇ ਮੈਨੂੰ ਕੀ ਮੁਸੀਬਤ ਦਿੱਤੀ ਹੈ। ਤਾਂ ਮਹਾਤਮਾ ਨੇ ਕਿਹਾ ਕਿ ਤੂੰ ਇਸ ਨੂੰ ਕਿਉਂ ਨਹੀਂ ਛੱਡਿਆ? ਉਸਨੇ ਕਿਹਾ ਕਿ ਤੁਸੀਂ ਮੈਨੂੰ ਇਸ ਨੂੰ ਕਿੱਥੇ ਛੱਡਣ ਲਈ ਕਿਹਾ ਸੀ? ਮਹਾਤਮਾ ਨੇ ਕਿਹਾ ਕਿ ਮੈਂ ਤੁਹਾਨੂੰ ਇਸ ਨੂੰ ਚੁੱਕਣ ਲਈ ਕਿਹਾ ਸੀ। ਮੈਂ ਤੁਹਾਨੂੰ ਇਹ ਨਹੀਂ ਦੱਸਿਆ ਸੀ ਕਿ ਇਸ ਨੂੰ ਕਿੰਨੀ ਦੇਰ ਲਈ ਚੁੱਕਣਾ ਹੈ। ਤੁਸੀਂ ਇਸ ਨੂੰ ਚੁੱਕ ਕੇ ਤੁਰੰਤ ਛੱਡ ਸਕਦੇ ਸੀ, ਪਰ ਤੁਸੀਂ ਇਸ ਨੂੰ ਨਾਲ ਲੈ ਕੇ ਆਉਂਦੇ ਰਹੇ। ਪੂਰੇ ਸਫ਼ਰ ਨੂੰ ਦਰਦਨਾਕ ਤੁਸੀਂ ਬਣਾ ਦਿੱਤਾ। ਤੁਸੀਂ ਪੂਰੇ ਸਫ਼ਰ ਦੌਰਾਨ ਦਰਦ ਸਹਿ ਰਹੇ ਹੋ। ਉਹਨਾਂ ਨੇ ਕਿਹਾ, ਪੁੱਤਰ, ਪਹਾੜ ਦਾ ਇਹ ਛੋਟਾ ਜਿਹਾ ਸਫ਼ਰ ਜ਼ਿੰਦਗੀ ਦਾ ਸਫ਼ਰ ਹੈ ਅਤੇ ਇਹ ਪੱਥਰ ਤੁਹਾਡੇ ਦਰਦ ਹਨ। ਇਹ ਤੁਹਾਡਾ ਅਤੀਤ ਹਨ ਜਿਸ ਨੂੰ ਤੁਸੀਂ ਆਪਣੇ ਮੋਢਿਆਂ ਤੇ ਚੁੱਕ ਕੇ ਅੱਗੇ ਵਧ ਰਹੇ ਹੋ। ਸਭ ਤੋਂ ਆਸਾਨ ਤਰੀਕਾ ਉਹਨਾਂ ਨੂੰ ਹੇਠਾਂ ਰੱਖਣਾ ਹੈ। ਜਿਵੇਂ ਹੀ ਤੁਸੀਂ ਉਹਨਾਂ ਨੂੰ ਹੇਠਾਂ ਰੱਖਦੇ ਹੋ, ਤੁਹਾਡੇ ਚਿਹਰੇ ਤੇ ਤੁਰੰਤ ਮੁਸਕਰਾਹਟ ਆ ਜਾਏਗੀ। ਤੁਸੀਂ ਭੁੱਲ ਜਾਓਗੇ ਕਿ ਕੀ ਬੀਤਿਆ ਹੈ। ਜੇ ਤੁਸੀਂ ਇਸ ਨੂੰ ਨਾਲ ਲੈ ਕੇ ਚੱਲਦੇ ਰਹੋਗੇ ਤਾਂ ਤੁਹਾਡੀ ਸਾਰੀ ਜ਼ਿੰਦਗੀ ਦਰਦਨਾਕ ਹੋ ਜਾਏਗੀ। ਦਰਦ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੇ ਨਾਲ ਜਾਣਗੇ। ਜੇ ਤੁਸੀਂ ਵੀ ਆਪਣੇ ਦੁੱਖਾਂ ਨੂੰ ਭੁੱਲਣਾ ਚਾਹੁੰਦੇ ਹੋ ਤਾਂ ਆਪਣੇ ਅਤੀਤ ਨੂੰ ਭੁੱਲ ਜਾਓ, ਤਾਂ ਬਸ ਉਸ ਪੱਥਰ ਨੂੰ ਹੇਠਾਂ ਰੱਖ ਦਿਓ। ਇਹ ਬਹੁਤ ਆਸਾਨ ਹੈ।
ਇੱਕ ਵਾਰ ਮੈਂ ਫਿਰ ਉਹੀ ਗੱਲ ਕਹਿੰਦੀ ਹਾਂ ਕਿ ਕੁਝ ਅਜਿਹਾ ਕਰੋ ਜੋ ਦੁਨੀਆ ਤੁਹਾਡੇ ਵਾਂਗ ਕਰਨਾ ਚਾਹੁੰਦੀ ਹੈ। ਮੈਨੂੰ ਉਮੀਦ ਹੈ ਕਿ ਇਹ ਛੋਟੀ ਜਿਹੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ ਤੇ ਤੁਸੀਂ ਇਸ ਤੋਂ ਬਹੁਤ ਕੁਝ ਸਿੱਖਿਆ ਹੋਏਗਾ। ਅਗਰ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਤੁਹਾਡਾ ਇੱਕ ਸਬਸਕ੍ਰਾਈਬ ਮੈਨੂੰ ਹੋਰ ਵਧੀਆ ਕੰਟੈਂਟ ਬਣਾਉਣ ਲਈ ਮੋਟੀਵੇਟ ਕਰਦਾ ਹੈ। ਇਸ ਨੂੰ ਆਪਣੇ ਫਰੈਂਡਸ ਨੂੰ ਸ਼ੇਅਰ ਕਰੋ ਤੇ ਦੁਬਾਰਾ ਇਸ ਚੈਨਲ ਤੇ ਮੇਰੀਆਂ ਹੋਰ ਵਧੀਆ ਤੋਂ ਵਧੀਆ ਮੋਟੀਵੇਸ਼ਨਲ ਵੀਡੀਓਜ਼ ਨੂੰ ਸੁਣਨ ਦੀ ਕਿਰਪਾਲਤਾ ਕਰੋ। ਧੰਨਵਾਦ।